ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਥਾਨ ਹੈਗਾ। ਇੱਥੇ ਅੱਜ ਖਾਲਸਾ ਸਿਰਜਣਾ ਦਿਵਸ ਆਪਾਂ ਮਨਾ ਰਹੇ ਹਾਂ ਦਮ ਤਖਤ ਦਮਦਮਾ ਸਾਹਿਬ ਤੇ, ਔਰ ਇੱਥੇ ਖਾਲਸਾ ਦੇ ਝੂਲਤੇ ਨਿਸ਼ਾਨ ਦੇ ਨਾਰੇ ਲਾ ਰਹੇ ਹਾਂ। ਪਰ ਤੁਸੀਂ ਦੇਖ ਸਕਦੇ ਹੋ ਉਰੇ ਜਿਹੜਾ ਰੈਲੀ ਇਹਨਾਂ ਨੇ ਸੁਖਬੀਰ ਬਾਦਲ ਨੇ ਰੱਖੀ ਹੈ, ਧੱਕੇ ਨਾਲ ਪ੍ਰਧਾਨ ਬਣ ਕੇ ਉੱਥੇ ਅਕਾਲ ਤਖਤ ਦੇ ਜਥੇਦਾਰ ਤੋਂ ਮੁੱਕਰ ਕੇ ਸਾਰੇ ਝੰਡੇ ਉਰੇ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਨਹੀਂ ਲੱਗੇ। ਉਰੇ ਭਾਰਤ ਦੇ ਤੁਸੀਂ ਦੇਖ ਸਕਦੇ ਹੋ ਇਲੈਕਸ਼ਨ ਕਮਿਸ਼ਨ ਦਾ ਬਖਸ਼ਿਆ ਹੋਇਆ ਤੱਕੜੀ ਦਾ ਨਿਸ਼ਾਨ ਸਾਰੇ ਕਿਤੇ ਗੁਰੂ ਘਰਾਂ ਤੇ ਲਾਤਾ। ਅੱਜ ਭਾਰਤ ਸਾਡੇ ਗੁਰੂ ਘਰਾਂ ਦੇ ਉੱਤੇ ਹਾਵੀ ਹੋ ਰਿਹਾ, ਉਹਦੇ ਚੋਣ ਦੇ ਨਿਸ਼ਾਨ ਗੁਰੂ ਘਰ ਜਿੱਥੇ ਗੁਰੂ ਸਾਹਿਬ ਨੇ ਸਰਬੰਸ ਦਾਨ ਕਰਕੇ ਇੱਥੇ ਇਹ ਗੁਰੂ ਘਰ ਸਥਾਪਿਤ ਕੀਤੇ ਸੀਗੇ, ਜਿੱਥੇ ਗੁਰੂ ਗ੍ਰੰਥ ਸਾਹਿਬ ਸਿਰਜੇ ਗਏ ਸੀਗੇ, ਉਸ ਸਥਾਨ ਦੇ ਉੱਤੇ ਸੁਖਬੀਰ ਬਾਦਲ ਅੱਜ ਇੱਕ ਵੀ ਗੁਰੂ ਘਰ ਦਾ ਨਿਸ਼ਾਨ ਨਹੀਂ ਰੱਖ ਰਿਹਾ ਹੈਗਾ। ਉਹ ਭਾਰਤ ਦਾ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਨਿਸ਼ਾਨ ਹੈ ਉਹ ਤਕੜੀ ਉੱਤੇ ਲਾ ਕੇ ਰੱਖ ਰਿਹਾ, ਪਰ ਇਹਨੇ ਇੱਕ ਵੀ ਨਿਸ਼ਾਨ ਸਾਹਿਬ ਨਹੀਂ ਲਾਇਆ। ਆਹ ਦੇਖ ਲਓ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜਿਹੜਾ ਝੰਡਾ ਹੈ ਉਹਦੇ ਉੱਤੇ ਨਿਸ਼ਾਨ ਸਾਹਿਬ ਲਾਜ਼ਮੀ ਹੁੰਦਾ ਹੈ ਤੇ ਅਸੀਂ ਆਪਣੇ ਖਾਲਸਾ ਦੇ ਦਿਹਾੜੇ ਤੇ ਖਾਲਿਸਤਾਨ ਵੀ ਮੰਗਦੇ ਹਾਂ। ਪਰ ਆਹ ਦੇਖ ਲਓ ਸਾਡੇ ਤਰਸ ਦੇ ਹਾਲ ਹੋਏ ਹੋਏ ਆ ਕਿ ਸਾਡੇ ਇੱਧਰ ਖਾਲਸਾ ਸਰਜਣਾ ਦਿਹਾੜੇ ਦੇ ਉੱਤੇ ਇੱਕ ਇਲੈਕਸ਼ਨ ਕਮਿਸ਼ਨ ਭਾਰਤ ਦਾ ਉਹਦੇ ਝੰਡੇ ਉਰੇ ਝੂਲ ਰਹੇ ਆ, ਨਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਜਿਨ੍ਹਾਂ ਨੇ ਸਰਬੰਸ ਦਾਨ ਕਰਕੇ ਉਰੇ ਆਪਣਾ ਖਾਲਸੇ ਨੂੰ ਸਜਾਇਆ ਹੈਗਾ। ਆ ਸਾਡੇ ਅੱਜ ਕੌਮ ਦੇ ਹਾਲ ਹੋਏ ਹੋਏ ਆ।
ਕੱਲ ਜਿਹੜਾ ਤਖਤ ਦਮਦਮਾ ਸਾਹਿਬ ਤੇ ਇਕੱਠ ਹੋਇਆ ਸੀਗਾ ਖਾਲਸਾ ਸਿਰਜਣਾ ਦਿਹਾੜੇ ਦਾ, ਉਸ ਮੌਕੇ ਦੇ ਉੱਤੇ ਦੇਖਿਆ ਗਿਆ ਹੈਗਾ ਕਿ ਸਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਪਾਰਟੀ ਦੇ ਝੰਡੇ ਜਿਹੜੇ ਕੇਸਰੀ ਰੰਗ ਦੇ ਸੀਗੇ ਔਰ ਉਹਦੇ ਉੱਤੇ ਤਕੜੀ ਛਪੀ ਹੋਈ ਸੀ, ਉਹ ਦੀਵਾਨ ਹਾਲ ਜਿੱਥੇ ਇਕੱਠ ਕੀਤਾ ਉਹਨਾਂ ਨੇ ਐਸਜੀਪੀਸੀ ਦੀ ਥਾਂ ਤੇ, ਉਹਨਾਂ ਨੇ ਸਾਰੇ ਕਿਤੇ ਬਾਹਰ ਲਾਤੇ ਸੀਗੇ। ਇਹਦੀ ਅਸੀਂ ਵੀਡੀਓ ਵੀ ਬਣਾਈ ਹੈਗੀ ਹੈ। ਹੁਣ ਪਹਿਲੀ ਗੱਲ ਤਾਂ ਇਹ ਹੈ, ਅਕਾਲ ਤਖਤ ਸਾਹਿਬ ਨੇ ਬਸੰਤੀ ਤੇ ਸੂਰਮਈ ਰੰਗ ਦੇ ਸਾਨੂੰ ਨਿਸ਼ਾਨ ਸਾਹਿਬ ਲਾਉਣ ਨੂੰ ਕਿਹਾ ਹੈਗਾ, ਹੁਕਮ ਕੀਤਾ ਹੈਗਾ। ਇਹਨਾਂ ਨੇ ਬੀਜੇਪੀ ਦਾ ਕੇਸਰੀ ਰੰਗ ਵਰਤਿਆ ਹੈਗਾ। ਦੂਜੀ ਗੱਲ, ਜਿਹੜੇ ਨਿਸ਼ਾਨ ਸਾਹਿਬ ਹੈ ਉਹ ਬਹੁਤ ਪੁਰਾਤਨ ਸਿੱਖ ਕੌਮ ਦੀ ਨਿਸ਼ਾਨੀ ਹੈ, ਹਰਗੋਬਿੰਦ ਪਾਤਸ਼ਾਹ ਦੀ ਉਹ ਦੇਣ ਹੈ ਮੀਰੀ ਪੀਰੀ ਦੀ। ਉਹ ਸਾਨੂੰ ਦੱਸਦੇ ਆ ਕਿ ਅਸੀਂ ਆਪਣੇ ਧਰਮ ਅਧੀਨ ਤੁਰਨਾ ਹੈਗਾ, ਸਾਡੇ ਧਰਮ ਦਾ ਚਿੰਨ੍ਹ ਹੈ ਕਿ ਅਸੀਂ ਜ਼ਬਰ ਨਹੀਂ ਸਹਿਣਾ, ਅਸੀਂ ਹਮੇਸ਼ਾ ਹੁਕਮ 'ਚ ਰਹਿਣਾ ਹੈਗਾ। ਔਰ ਇਹ ਜਿਹੜੇ ਨਿਸ਼ਾਨ ਸਾਹਿਬ ਹੈ, ਇਹਦੇ ਪਿੱਛੇ ਬਹੁਤ ਸਾਰੇ ਗੁਰੂ ਸਾਹਿਬਾਨ ਔਰ ਸ਼ਹੀਦ ਸਿੰਘਾਂ ਸਿੰਘਣੀਆਂ ਦਾ ਖੂਨ ਵੀ ਡੁੱਲਿਆ ਹੈਗਾ। ਉਹਨੂੰ ਇੱਕ ਭਾਰਤ ਦੇ ਇਲੈਕਸ਼ਨ ਕਮਿਸ਼ਨ ਦੇ ਸਿੰਬਲ ਮਗਰ ਉਹ ਤਬਦੀਲ ਕਰਕੇ ਗੁਰੂ ਘਰਾਂ ਦੇ ਉੱਤੇ ਸਜਾ ਦੇਣਾ, ਅਸੀਂ ਸਮਝਦੇ ਹਾਂ ਕਿ ਗੁਰੂ ਘਰ ਦੀ ਮਰਿਆਦਾ ਦੇ ਬਰਖਲਾਫ ਇੱਕ ਬਹੁਤ ਵੱਡੀ ਉਲੰਘਣਾ ਕੀਤੀ ਗਈ ਹੈ ਔਰ ਇਹਦਾ ਜਵਾਬਦੇਹ ਇਸ ਦਲ ਨੂੰ ਹੋਣਾ ਪੈਣਾ। ਔਰ ਇਹਦੇ ਬਾਰੇ ਅਸੀਂ ਅੱਜ ਮੈਨੇਜਰ ਸਾਹਿਬ ਨੂੰ, ਜਿਹੜਾ ਪ੍ਰਧਾਨ ਐਸਜੀਪੀਸੀ ਦਾ, ਉਹਦੇ ਲਈ ਇੱਕ ਮੰਗ ਪੱਤਰ ਦੇਣ ਆਏ ਹਾਂ ਔਰ ਇਹ ਅਸੀਂ ਦੇ ਕੇ ਫਿਰ ਆਪਣੀ ਰਵਾਨਗੀ ਕਰਾਂਗੇ।